ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ 3 ਸੂਈਆਂ ਤੇ ਇੱਕ ਗੱਭਣ ਹੈ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ, ਪਰ ਤਸੱਲੀ ਆਪਣੀ ਇੱਥੋਂ ਜ਼ਰੂਰ ਕਰਕੇ ਖੜਿਆ ਕਰੋ ਜੀ। ਤੇ ਗੱਲਬਾਤ ਹੁਣ ਕਰਦੇ ਹਾਂ, ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ?
ਚਲੋ ਵਧੀਆ ਚੀਜ਼ ਦਾ। ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਵੀਰ ਜੀ, ਵੇਖਿਆ।
ਠੀਕ ਹੈ, ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਪੂਰਨ ਸਿੰਘ ਜੀ, ਪਿੰਡ ਕੋਟਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8437742909।
ਠੀਕ ਹੈ, ਅੱਜ 4 ਗਾਵਾਂ ਹਨ ਆਪਣੇ?
ਹਾਂਜੀ, ਚਾਰ ਜੀ, ਹਾਂਜੀ।
ਸ਼ੁਰੂਆਤ ਪਹਿਲੀ ਆ ਜਰਸੀ ਤੋਂ ਕਰ ਲਈਏ।
ਇਹ ਦੋਂਦੀ ਵੱਛੀ ਵੀਰ ਜੀ।
ਅੱਛਾ, 2 ਦੰਦ ਆ।
ਹਾਂਜੀ, ਇਹਨੂੰ ਚੌਥਾ ਦਿਨ ਸੂਈ ਨੂੰ ਆਇਆ ਤੇ ਬੋਲਾ ਥੱਲੇ ਕੋਈ 15 ਲਾ ਕੇ ਕੋਈ 16 ਲਾ ਕੇ ਲੈ ਜੇ ਟਾਈਮ।
ਅੱਛਾ, ਤਿਆਰ ਮੌਕੇ ਤੇ?
ਹਾਂਜੀ, ਪਿਓਰ ਦੋ ਦੰਦ, ਪਿਓਰ ਦੋ ਦੰਦ।
ਅੱਛਾ, ਤੇ ਇਹਦੇ ਅਜੇ ਦੁੱਧ ਵੱਧ ਜੂਗੀ?
ਹਾਂਜੀ। ਦੁੱਧ ਵੀਰ ਜੀ 20 ਤੋਂ ਪਲੱਸ ਜਾਊਗੀ, ਹੁਣ ਚੋ ਕੇ ਲਿਆਂਦੀ, ਹੁਣੇ ਲਿਆਂਦੀ ਹੈ ਜੀ।
ਅੱਛਾ, ਇਹ ਹੁਣੇ ਆਈ ਹੈ।
ਹਾਂਜੀ ਹਾਂਜੀ, ਹੁਣੇ ਆਈ ਹੈ।
ਠੀਕ ਆ।
ਹਾਂਜੀ।
ਤੇ ਮਗਰ ਕੀ ਆ ਇਹਦੇ?
ਮਗਰ ਵੱਛਾ ਜੀ।
ਮਗਰ ਇਹਦੇ ਵੱਛਾ। ਕਿੰਨਾ ਕੁ ਦੁੱਧ ਕਰੀ ਜਾਊਗੀ ਉਤਨਾ ਹੀ?
ਦੁੱਧ ਦੀ ਵੀਰ ਜੀ ਜ਼ਿਆਦਾ ਪਾਤ ਵਾਲੀ ਆ, 20 ਕਿਲੋ ਦੁੱਧ ਨੂੰ ਕਹਿੰਦਾ ਜੀ।
ਠੀਕ ਆ।
ਹਾਂਜੀ।
ਪੰਜਾਬ ਵਾਲੀ ਜਰਸੀ ਆ ਤੇ ਚੰਗੇ ਕੱਦ ਕਾਠ 'ਚ ਆ।
ਹਾਂਜੀ ਹਾਂਜੀ।
ਕਹਿੰਦੇ ਵੀ ਇਹਦੀ ਜਿਹੜੀ ਆ ਚਵਾਈ ਕਰਕੇ ਹੁਣੇ ਆਈ ਆ। ਥਣ ਵੀ ਇਹਦੇ ਦੇਖ ਸਕਦੇ ਜੇ, ਥਣਾਂ ਦਾ ਪਤਾ ਲੱਗਣ ਦੇ ਵੀ ਚਵਾਈ ਇਹਦੀ ਹੁਣ ਹੋਈ ਹੈ। ਉਹ ਵੀ ਜੀ ਪਰਲੇ ਥਣ ਤੇ ਥੋੜੀ ਸੱਟ ਜੀ ਲੱਗੀ ਜੇ।
ਹਾਂ, ਜ਼ਖਮ ਹੈਗਾ ਮਾੜਾ। ਉਹ ਛਿੱਕੜ ਜਿਹਾ ਬੱਚੇ ਬੱਚੇ ਨੇ ਮੂੰਹ ਮਾਰਿਆ ਤੇ ਜ਼ਖਮ ਸੁੱਕ ਗਿਆ ਉਹਦਾ।
ਉਹ ਉਹ ਛਿੱਕੜ ਜਿਹਾ ਹੈਗਾ ਜੀ। ਠੀਕ, ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਬਾਕੀ ਦੁੱਧ ਦੀ ਕਿਸੇ ਵੀਰ ਨੇ ਆਪਣੀ ਚਵਾਈ ਕਰਕੇ ਲੈ ਜਾਣੀ ਆ। ਜਿਹੜੇ ਵੀ ਸ਼ੌਕੀਨ ਆ ਪੰਜਾਬ ਵਾਲੀ ਜਰਸੀਆਂ ਦੇ, ਕੱਦ ਕਾਠ ਪੱਖੋਂ ਚੰਗੀ ਜਵਾਨ ਆ ਉਤਰਾ।
ਇਹਨਾਂ ਖੁੱਲੀ ਰਹੀ ਖੜੀ ਹੋਈ।
ਉੱਥੇ ਕਹਿੰਦੇ ਕਿ ਵੀ ਖੁੱਲੀ ਛੱਡੀ ਤੇ ਰੱਸੀ ਦਾ ਕਰਦੀ ਥੋੜਾ ਜਿਹਾ।
ਆਹ ਰੱਸਾ ਹੀ ਪਾਇਆ ਨਾ, ਖੁੱਲੀ ਗਿੱਜੀ ਹੈ।
ਥੋੜਾ ਜਿਹਾ ਰੱਸੀ ਤਾਂ ਕਰਦੀ ਆ। ਬਾਕੀ ਆ ਹਵਾਨਾ ਇਹਦਾ ਦੇਖ ਸਕਦੇ ਹੋ, ਉਸ ਤਰ੍ਹਾਂ ਲਾਗੇ ਤੋਂ ਆਪਾਂ ਅਜੇ ਨਿੱਕੀ ਭਲਾ ਵੀ ਹਵਾਨੇ ਤੇ ਹੈਗੀ ਆ। ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਤੋਂ ਉਮਰ ਦੇ ਹਿਸਾਬ ਨਾਲ ਚੰਗੀ ਹੈ। ਦੰਦ ਕੀਤੇ ਵੀਰ ਜੀ ਤੁਸੀਂ ਚੱਕ?
ਹਾਂਜੀ, ਵਿਖਾ ਦਈਏ ਵੀਰ ਜੀ।
ਦਿਖਾ ਦਈਏ ਦੰਦ।
ਪਿਓਰ ਦੋ ਦੰਦ ਆ ਜਿਹੜੀ, ਥੋੜਾ ਜਿਹਾ ਦਿਖਾ ਦਈਏ ਇੱਕ ਵਾਰੀ ਫਿਰ।
ਕਾਲੀ ਪੈਂਦੀ ਫਿਰ।
ਪੂਰੀ ਜਾਨ ਚ ਆ ਜਿਹੜੀ, ਕੋਸ਼ਿਸ਼ ਕਰਦੇ ਆ ਤੁਹਾਨੂੰ ਦਿਖਾਉਣ ਦੀ। ਉਸ ਤਰ੍ਹਾਂ ਹੈਗੀ ਜਿਹੜੀ ਦੋ ਦੰਦ ਆ। ਆਹ ਦੇਖ ਸਕਦੇ, ਛੱਡ ਦੋ, ਛੱਡ ਦੋ। ਨਿੱਗਰ ਜਰਸੀ ਆ ਜਿਹੜੀ ਪੂਰੀ। ਦੂਸਰੇ ਪਾਸੇ ਤੋਂ ਥਣ ਦੇਖ ਸਕਦੇ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਵੀਰ ਜੀ, ਮੁੱਲ ਤੇ ਦਾ 90,000 ਰੁਪਏ ਕਰਦੇ ਜੀ।
ਅੱਛਾ।
ਜਿਹੜੀ ਹਾਂ ਨਾ 85,000 ਦੀ ਦੇ ਦਾਂਗੇ।
ਅੱਛਾ, 85,000 ਦੀ ਦੇਣੀ ਆ।
ਹਾਂਜੀ, ਜੈਸ ਨੋ ਜਿਹੜੀ।
ਤੇ ਬਾਕੀ ਮੌਕੇ ਤੇ ਹੋਰ ਕਰ ਦੋਗੇ?
ਮੌਕੇ ਤੇ ਕੋਈ ਨਹੀਂ, ਮਾਨਤਾਨ ਕਰਦਾ, ਕੋਈ ਗੱਲ ਨਹੀਂ ਥੋੜਾ ਬਹੁਤ। ਹਾਂਜੀ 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 ਹਾਂਜੀ।
ਠੀਕ ਹੈ, ਕੋਈ ਫੋਨ ਲਾਊਗਾ ਤੇ ਆਪੇ ਮੌਕੇ ਤੇ ਹੋ ਜਾਊਗਾ, ਹਨਾ? ਠੀਕ ਹੈ। ਤੇ ਹੁਣ ਆ ਜਿਹੜੀ ਜੀ?
ਇਹ ਵੀਰ ਜੀ 10 ਕੁ ਦਿਨ ਪਹਿਲਾਂ ਸੂਪੀ ਆ।
ਅੱਛਾ।
ਇਹਨੇ ਬੱਚਾ ਨਾ ਮਤਲਬ ਮਰਿਆ ਦੇਤਾ ਆ।
ਅੱਛਾ।
ਅਜੇ ਪਰਸੋਂ ਹੀ ਸੂਈ ਆ।
ਠੀਕ ਹੈ।
ਮਤਲਬ 10-15 ਦਿਨ ਰਹਿੰਦੇ ਸੂਣ ਚ ਇਹਦੇ।
ਅੱਛਾ।
ਤੇ ਦੂਜਾ ਸੂਆ ਵੱਛੀ ਸੂਣੀ ਇਹਦੇ ਹੁਣ, ਮਤਲਬ ਸੂਪੀ ਆਉਂਦੇ।
ਸੂਈ ਸੂਈ ਆ ਮਤਲਬ।
ਹਾਂ, ਸੂਪੀ ਹੁਣ ਮਤਲਬ ਇਹ।
ਠੀਕ ਹੈ।
ਹਾਂਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਤੇ ਵੀਰ ਜੀ ਜ਼ਿਆਦਾ ਪਾ ਦੁੱਧ 15-16 ਕਿਲੋ ਦਾ ਭਰ ਦੇਣਾ ਉਹਨੇ ਵਧੀਆ।
ਠੀਕ ਹੈ।
ਹਾਂਜੀ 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 ਹਾਂਜੀ
ਅਜੇ ਤੇ ਚਲੋ ਧਾਰਾਂ ਧੁਰਾਂ ਹੀ ਹੋਣੀਆਂ, ਬੋਲਾ ਬੋਲਾ ਹੀ ਹੋਣਾ ਅਜੇ ਤੇ। ਤੋਰੋ ਹਾਂ ਫਿਰ ਇੱਕ ਵਾਰੀ। 10-15 ਦਿਨ ਕਹਿੰਦੇ ਪਹਿਲਾਂ ਸੂਪੀ, ਬੱਚਾ ਜਿਹੜਾ ਇਹਨੇ ਮਰਿਆ ਦਿੱਤਾ ਹੈ। ਬੱਚਾ ਇਹਦਾ ਹੈਗਾ ਨਹੀਂ ਹੁਣ। ਤੇ ਥਣ ਇਹਦੇ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਇਹ ਆ ਵੀ ਚਲੋ ਜਿਹਨੇ ਘਰੇ ਖੜਨੀ ਆ, ਚੋਣੀ ਆ, ਉਹਦੇ ਲਈ ਚੰਗੀ।
ਹਾਂਜੀ। ਅਜੇ ਉਹ ਗੰਦ ਜਿਹਾ ਮਾਰਦੀ ਜਾਂ ਆਪ ਤੋਂ ਗੰਦ ਜਿਹਾ ਏਦਾਂ ਮਾਰਨੀ ਹੈ ਜੀ।
ਠੀਕ ਹੈ। ਤੇ ਉਸ ਤਰ੍ਹਾਂ ਹੁਣ ਕਿੰਨਾ ਕੁ ਦੁੱਧ ਜੇ ਇਹਦੇ ਕੋਲ?
ਹਾਂਜੀ। ਦੁੱਧ ਵੀਰ ਜੀ ਹੁਣ ਤੁਸੀਂ 11-12 ਕਿਲੋ ਲਾ ਕੇ ਚਲੋ ਐਟਾ ਮੌਕੇ ਤੇ।
ਅੱਛਾ।
ਹਾਂ, ਦੁੱਧ 15 ਤੋਂ ਪਲੱਸ ਜਾਊਗੀ ਵੱਛੀ। ਬਾਕੀ ਤੁਹਾਨੂੰ ਧਾਰਾਂ ਮਰਾ ਕੇ ਮੁੜੇ ਹੋਣੇ ਇਦਾਂ ਹੀ।
ਅੱਛਾ, ਦਿਖਾ ਦੋ ਇੱਕ ਵਾਰੀ।
ਬਾਕੀ ਹੈਗੀ ਠੰਡੀ ਵਿਚਾਰੀ, ਇਹ ਗੱਲ ਹੈਗੀ। ਦੁੱਧ ਤਾਂ ਬਣ ਹੀ ਗਿਆ ਆ। ਲੈ ਜਾ।
ਠੀਕ ਹੈ ਜੀ।
ਬਾਕੀ ਹੈਗੀ ਠੰਡੀ ਚ ਬਿਲਕੁਲ।
ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਲਈ ਮਹਿੰਗੀ ਸੀ ਤੇ ਚੱਲ ਹੁਣ ਆਪਾਂ ਵੀ 40 ਤੋਂ ਮਾਨਤਾਨ ਕਰ ਦਾਂਗੇ।
ਅੱਛਾ, 40,000 ਚੋਂ ਕਰ ਦੋਗੇ ਮਾਨਤਾਨ।
ਹਾਂਜੀ, ਮਾਨਤਾਨ ਕਰ ਦਾਂਗੇ।
ਕੋਈ ਫੋਨ ਲਾਊਗਾ ਤਾਂ ਆਪੇ ਮੌਕੇ ਤੇ ਸੌਦਾ ਹੋ ਜਾਊਗਾ।
ਹਾਂਜੀ ਹਾਂਜੀ। ਦੂਜਾ ਸੂਆ ਵੱਛੀ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆ ਜਿਹੜੀ ਬੱਚੇ ਵਾਲੀ ਆ, ਆ ਬੱਚਾ ਇਹਦਾ, ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛਾ ਜੇ, ਇਹ ਨਾੜੂ ਨਾਲ ਹੀ ਜੇ।
ਤਾਜੇ ਨਾਲੋਂ ਨਾਲ ਹੈ।
ਹਾਂਜੀ।
ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ ਆਪਾਂ, ਆਹ ਦੇਖ ਸਕਦੇ ਥਣ। ਦੱਸ ਦਈਏ ਇਹਦੇ ਬਾਰੇ।
ਇਹ ਵੀ ਜੇ ਚੌਥਾ ਦਿਨ ਹੋ ਗਿਆ ਸੂਈ ਨੂੰ।
ਅੱਛਾ
ਇਹ ਸਿਰਫ ਕੋਈ ਦੁੱਧ ਲਾ ਲੇ, ਬੋਲਾ ਲਾ ਲੇ, ਕੋਈ 10-11 ਕਿਲੋ ਮੌਕੇ ਤਿਆਰ ਹੋਊਗਾ।
ਅੱਛਾ, ਤੇ ਇਹ ਕਿੰਨਾ ਕਰੀ ਜਾਊਗੀ?
ਹਾਂਜੀ, ਦੁੱਧ ਚਲੋ 14-15 ਕਿਲੋ ਭਰੂਗੀ, ਜ਼ਿਆਦਾ ਪਾਤ ਵਾਲੀ ਆ।
ਤੋਰ ਦੋ ਫਿਰ ਇਹਨੂੰ ਵੀ।
ਪਰ ਅੱਜ ਨਾ ਡੰਗਰ ਭੁੱਖੇ, ਇੱਕ ਮੀਂਹ ਮੂੰਹ ਕਰਕੇ ਨਾ।
ਬਾਕੀ 2-3 ਦਿਨ ਹੋ ਗਏ ਝੜੀ ਚੱਲਣ ਦੀ ਆ, ਤੇ ਹੁਣ ਵੀ ਜਿਹੜਾ ਮੀਂਹ ਪੈਂਦਾ ਉਹਦੇ ਕਰਕੇ ਜੇ ਰੱਜੇ ਰੁੱਜੀਆਂ ਵੀ ਨਹੀਂ, ਜੇ ਟਾਈਮ ਵੀ ਸਵੇਰੇ ਸਵੇਰ ਦਾ ਹੀ ਹੈ।
ਧਾਰਾ ਮਾਰੀ ਵਿੱਚ ਜੀ।
ਦਿਖਾ ਦਿਓ। ਠੀਕ ਹੈ ਜੀ।
ਬਾਕੀ ਥਣ ਅਜੇ ਪਸਮਾਂ ਦੇਈਏ, ਪਸਮ ਹੋਰ ਕੱਢ ਹੁੰਦੀ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਦਾ 48,000 ਚੋਂ ਮਾਨਦਾਨ ਕਰ ਦਾਂਗੇ।
ਅੱਛਾ, ਇਹਦਾ 48,000 ਚੋਂ ਕਰਨਾ ਮਾਨਤਾਨ।
ਹਾਂਜੀ ਹਾਂਜੀ, ਫੋਨ ਲਾ, ਕੋਈ ਨਹੀਂ, ਮਾਨਦਾਨ ਕਰ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ। ਚਲੋ ਮੁੱਲ ਤੇ ਸਾਰੇ ਵੀਰਾਂ ਨੇ ਕਰਨਾ ਹੀ ਹੁੰਦਾ ਆ, ਤੇ ਬਾਕੀ ਸੌਦਾ ਆਪੇ ਮੌਕੇ ਤੇ ਹੋ ਜਾਂਦਾ ਹੁੰਦਾ ਆ।
ਬਾਕੀ ਇਹ ਵੀ ਚੰਗੀ ਜਿੰਨੀ ਸਾਫ ਸੁਥਰੀ
ਹਾਂਜੀ ਠੀਕ ਹੈ। ਤੇ ਹੁਣ ਜਿਹੜੀ
ਸਹੀ ਆ।
ਇਹ ਵੀ ਜਰਸੀ ਸਾਹੀਵਾਲ ਕ੍ਰੋਸ 'ਚ ਆ, ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਅਜੇ ਗੱਭਣ ਆ, ਤਿਆਰ ਹੋਣੀ ਆ ਅਜੇ।
ਬਾਕੀ ਵੀਰ ਜੀ ਚਲੋ ਹੁੰਦੀਆਂ ਤਾਂ ਜਿੱਦਾਂ ਮਰਜ਼ੀ, ਬਾਕੀ ਮੈਂ ਪੁੱਠੇ ਬੰਨੋ ਕੇ ਬਹਿ ਜਾ, ਠੰਡੀ ਬੜੀ ਹੈ, ਭਾਵੇਂ ਨਿਆਣਾ ਬਾਹ ਥੱਲੇ, ਇਹ ਠੰਡੀਆਂ ਘਾਟੇ ਲੱਭਦੀਆਂ।
ਠੀਕ ਆ, ਠੰਡੀ ਸੀਲ।
ਆ ਦੇਖੋ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਪਹਿਲੇ ਸੂਏ 12 ਕਿਲੋ ਚੋਇਆ ਉਹਨਾਂ ਨੇ, ਇੱਕ ਦੂਜਾ ਸੂਆ ਸੂਣੀ ਜੀ।
ਅੱਛਾ, ਐਰਕੀ ਕਿੰਨਾ ਕੱਢੀ ਜਾਊਗੀ?
ਦੁੱਧ ਚਲੋ 14-15 ਕਿਲੋ ਇਹਨੂੰ ਕਹਿੰਦਾ ਜੀ।
ਚਲੋ ਤੋਰ ਦੋ ਫਿਰ ਇਹਨੂੰ। ਇਹ ਕੋਈ ਹਫ਼ਤੇ ਕੁ ਦੇ ਲਾਗੇ ਬੰਨੇ ਟਾਈਮ ਲੈ ਜਾਊਗੀ, ਤਿਆਰ ਚੰਗੀ ਹੋਊਗੀ ਥੱਲੇ।
ਬਾਕੀ ਕੋਈ ਲੱਕ ਤੇ ਹੱਥ ਫੇਰ ਲੰਘਿਆ ਕੁਛ ਨਹੀਂ, ਭਾਵੇਂ ਜਾਣਾ ਭਾਵੇਂ ਥੱਲੇ ਨਹੀਂ ਤੇ ਗਾਵਾਂ ਗਰਮ ਥੋੜੀ ਹੁੰਦੀ, ਬਾਕੀ ਬਹੁਤ ਠੰਡੀ ਜੀ।
ਇਹ ਆ ਵੀ ਗਾਂ ਗਰਮੀਆਂ 'ਚ ਚੋਣ ਵਾਲੀ ਗਾਂ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮਤਲਬ ਜੀ 50 ਚੋਂ ਮਾਨਤਾਨ ਕਰ ਦਾਂਗੇ।
ਅੱਛਾ, ਇਹਦਾ ਮੁੱਲ 50 ਚੋਂ ਕਰਨਾ ਮਾਨਤਾਨ।
ਹਾਂਜੀ, 50 ਚੋਂ ਕਰਨਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਜਿਹੜਾ ਵੀ ਦੂਰ ਵਾਲਾ ਵੀਡੀਓ ਕਾਲ ਤੇ ਚਵਾਲੇ, ਜਿਹੜਾ ਲਾਗੇ ਆ ਦੋ ਟਾਈਮ ਚੋ ਕੇ ਮੇਰੇ ਵੀਰ ਲੈ ਤਸੱਲੀ ਕਰਕੇ ਫਿਰ ਖੜੇ।
ਤਸੱਲੀ ਕਰਕੇ ਤੁਹਾਡੇ ਘਰੋਂ ਹਨਾ ਪਾਸ ਕਰਕੇ, ਗੱਭਣ ਆਪਣੀ ਪਾਸ ਕਰਕੇ ਖੜੇ।
ਹਾਂਜੀ ਹਾਂਜੀ ਹਾਂਜੀ। ਤੇ ਸਾਹਮਣੇ ਲਈ ਹੈਗੀ ਇੱਕ ਮਿੰਟ।
ਤੇ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।